ਸੇਵਨ। ਮਹਾਰਾਜ ਕਹਿੰਦੇ ਉਹ ਮੇਰੇ ਭਰਾ ਨੇ, ਉਹ ਮੇਰੇ ਸੱਜਣ ਮਿੱਤਰ ਨੇ। ਅਸਲੀਅਤ ਚ ਕਿਹੜੇ? ਜੇ ਜੋ ਜਿਹੜੇ ਸੱਚਾ ਸੇਵਨ, ਜਿਹੜੇ ਸੱਚੇ ਦਾ ਸਿਮਰਨ ਕਰਦੇ ਨੇ, ਸੱਚੇ ਦੀ ਸੇਵਾ ਕਰਦੇ ਨੇ, ਸੱਚੇ ਦੇ ਅਨੁਕੂਲ ਚੱਲਦੇ ਨੇ, ਅੰਦਰੋਂ ਬਾਹਰ ਉਹਦੇ ਮਾਰਗ ਤੇ ਚੱਲਦੇ ਨੇ, ਉਹੀ ਮੇਰੇ ਭਰਾ ਨੇ, ਉਹੀ ਮੇਰੇ ਮਿੱਤਰ ਨੇ। ਉਹ ਮਿੱਤਰ ਨਹੀਂ ਜਿਹੜੇ ਰੱਬ ਤੋਂ ਦੂਰ ਲਿਜਾਂਦੇ ਨੇ, ਉਹ ਸੱਜਣ ਨਹੀਂ ਜਿਹੜੇ ਰੱਬ ਤੋਂ ਦੂਰੀ ਬਣਾਉਂਦੇ, ਉਹ ਭਰਾ ਨਹੀਂ ਜਿਹੜੇ ਰੱਬ ਤੋਂ ਦੂਰ ਲਿਜਾਂਦੇ ਨੇ, ਔਰ ਉਹ ਨੇ ਜਿਹੜੇ ਪ੍ਰਭੂ ਵੱਲ ਨੂੰ ਤੁਰਦੇ ਨੇ, ਪ੍ਰਭੂ ਨੂੰ ਸੇਵਦੇ ਸਿਮਰਦੇ ਨੇ। ਅਵਗਨ ਵਿਕਨ ਪੱਲਰਣ ਗੁਣ ਕੀ ਸਾਂਧ ਕਰਨ। ਜਿਹੜੇ ਅੰਦਰ ਅਵਗਣ ਇਕੱਠੇ ਕੀਤੇ ਨੇ ਉਹਨਾਂ ਨੂੰ ਖਤਮ ਕਰ ਦਿੰਦੇ ਨੇ ਆਪਣੇ ਪੱਲੇ ਦੇ ਵਿੱਚੋਂ। ਜਿਹੜੇ ਅੰਦਰ ਗੰਠੜੀ ਬੱਧੀ ਨਾ, ਅਵਗੁਣਾਂ ਨੂੰ ਬਾਹਰ ਫੋਗ ਜਾਣ ਕੇ ਸਿੱਟ ਦਿੰਦੇ, ਔਰ ਨਾ ਕਾਰਜ ਆਉਣ ਵਾਲੀ ਵਸਤੂ ਜਾਣ ਕੇ ਉਹਨਾਂ ਨੂੰ ਖਤਮ ਕਰ ਦਿੰਦੇ ਨੇ। ਤੇ ਮਹਾਰਾਜ ਮਿਹਰ ਕਰਦੇ, ਫਿਰ ਇਕੱਠਾ ਕੀ ਕਰਦੇ? ਗੁਣ ਕੀ ਸਾਂਝ ਕਰਨ। ਉਹ ਅਵਗੁਣਾਂ ਨੂੰ ਖਤਮ ਕਰਕੇ ਨਾ ਜੀ ਅੰਦਰੋਂ, ਤੇ ਅੰਦਰ ਗੁਣ ਇਕੱਠੇ ਕੀਤੀ ਜਾਂਦੇ, ਬਾਹਰੋਂ ਗੁਣਾਂ ਦੀ ਸਾਂਝ ਪਾਉਂਦੇ ਨੇ, ਉਹ ਸ੍ਰੇਸ਼ਟ ਗੁਣਾਂ ਨੂੰ ਅੰਦਰ ਇਕੱਠਾ ਕਰਦੇ ਆ। ਮਹਾਰਾਜ ਜੀ ਨੇ ਬਾਣੀ ਅੰਦਰ ਵੀ ਬਚਨ ਕਹੇ, ਸਾਂਝ ਕੀਜੈ ਗੁਣਹਿ ਕੇਰੀ ਛੋੜ ਅਵਗਣ ਚੱਲੀਏ। ਅਵਗੁਣਾਂ ਦਾ ਤਿਆਗ, ਗੁਣਾਂ ਦੀ ਸਾਂਝ ਕੀਤੀ ਅਛਾਈ ਦੀ, ਤੇ ਜੋ ਕੁਝ ਸਾਂਝ ਕੀਤੀ ਆਦਾਨ ਪ੍ਰਦਾਨ ਬਾਹਰ ਕੀਤਾ ਹੈ, ਉਹ ਅੰਦਰ ਉਤਰ ਗਿਆ, ਅੰਦਰ ਵਸ ਜਾਣਾ ਕੀਤਾ ਹੈ। ਮਹਾਰਾਜ ਮਿਹਰ ਕਰਦੇ, ਗੁਣ ਕੀ ਸਾਂਝ ਸੁਖ ਉਪਜੈ। ਗੁਣਾਂ ਦੀ ਸਾਂਝ ਕਰਨ ਨਾਲ ਸ਼ੁਭ ਅਛਾਈ ਦੀ, ਚੰਗਿਆਈ ਦੀ ਇਹ ਸਾਂਝ ਕਰਨ ਦੇ ਨਾਲ ਸੁੱਖ ਮਿਲਦਾ ਹੈ। ਤੁਸੀਂ ਕਿਸੇ ਦਾ ਨਾ ਭਲਾ ਕਰਿਆ ਜੇ, ਕਿਸੇ ਦੀ ਮਦਦ ਕਰਿਆ ਜੇ, ਦੇਖਿਆ ਜੇ ਸਕੂਨ ਮਿਲਣਾ ਆਰੰਭ ਹੋਵੇਗਾ। ਸੇਵਾ ਕਰੋ, ਸਕੂਨ ਮਿਲੇਗਾ। ਤੇ ਕਿਸੇ ਨਾਲ ਲੜ ਕੇ ਆ ਜਾਓ, ਉਹ ਕਿਤੇ ਤੁਸੀਂ ਕਿਤੇ ਉੱਥੇ ਬੈਠੇ ਵੀ ਕਲਪੀ ਜਾਵੋਗੇ, ਸਕੂਨ ਨਹੀਂ ਮਿਲੇਗਾ। ਕਿਸੇ ਦੀ ਮਦਦ ਕਰਕੇ ਆ ਜਾਓ, ਬੜਾ ਸਕੂਨ ਮਿਲੇਗਾ। ਕਿਸੇ ਨੂੰ ਤੜਫਦੇ ਹੋਏ ਨੂੰ ਕਿਸੇ ਦੇ ਦਵਾਖਾਨੇ ਛੱਡ ਆਓ, ਹਸਪੀਟਲ ਛੱਡ ਆਓ, ਉਹਦੀ ਮਦਦ ਕਰ ਆਓ, ਸਕੂਨ ਮਿਲੇਗਾ। ਕਿਸੇ ਨਾਲ ਡਾਂਗੋ ਡਾਂਗੀ ਹੋ ਕੇ ਆ ਜਾਓ, ਕਬੋਲ ਬੋਲ ਕੇ ਇੱਕ ਦੂਜੇ ਨਾਲ ਆ ਜਾਓ, ਕਲਪਨਾ ਨਹੀਂ ਛੱਡੇਗੀ, ਅੰਦਰੋਂ ਕਲਪੀ ਜਾਵੋਗੇ। ਮਹਾਰਾਜ ਕਹਿੰਦੇ ਗੁਣ ਕੀ ਸਾਂਝ ਸੁਖ ਉਪਜੈ। ਚੰਗੇ ਗੁਣਾਂ ਦੀ ਸਾਂਝ ਕਰਨ ਨਾਲ ਸੁੱਖ ਉਹਨੂੰ ਵੀ ਮਿਲੇਗਾ, ਤੈਨੂੰ ਵੀ ਮਿਲੇਗਾ, ਤੇ ਦੋਨੇ ਹੀ ਸੁੱਖ ਦੇ ਸਹਿਤ ਹੋਣਗੇ। ਔਰ ਮਹਾਰਾਜ ਕਹਿੰਦੇ ਜਿਹੜੇ ਸੁੱਖ ਨੇ, ਇਹਨਾਂ ਦੀ ਪੁਦੈਸ਼ ਕਿਵੇਂ ਆ? ਸੱਚੀ ਭਗਤ ਕਰੇਨ, ਸੱਚੇ ਦੀ ਭਗਤੀ ਕਰਦੇ ਆ, ਬੰਦਗੀ ਕਰਦੇ ਆ, ਉਹੀ ਸ਼ੁਭ ਗੁਣ ਇਕੱਠੇ ਕਰਦਾ ਤੇ ਵਰਤਾਉਂਦਾ ਆ। ਔਰ ਸੱਚ ਵਣੰਜੈ ਗੁਰ ਸ਼ਬਦ ਸਿਉ, ਸੱਚ ਦਾ ਵਣਜ ਕਰਦੇ, ਤੇਰਾ ਨਾਮ ਵਣਜ ਵਾਪਾਰ ਜੀ, ਤੇਰਾ ਨਾਮ ਵਖਰ ਵਾਪਾਰ ਜੀ। ਵਾਹਿਗੁਰੂ ਤੇਰਾ ਨਾਮ ਸੌਦਾ ਹੈ ਤੇ ਇਹਨੂੰ ਖਰੀਦਣ ਵਾਲਿਆਂ ਗੁਰੂ ਦੇ ਸ਼ਬਦ ਨਾਲ ਸੱਚ ਵਣੰਜੈ ਗੁਰ ਸ਼ਬਦ ਸਿਉ ਲਾਹਾ ਨਾਮ ਲੈਨ। ਵਪਾਰ ਕਰਦੇ ਆ ਤੇ ਲਾਹਾ ਕੀ ਖੱਟਦੇ ਨੇ? ਨਫਾ, ਨਾਮ ਜਪਣਾ, ਨਾਮ ਇਕੱਠਾ ਕਰਨਾ। ਨਾਮ ਇੱਥੇ ਵੀ ਪੱਲੇ ਆ ਤੇ ਸੁੱਖ ਦਿੰਦਾ ਹੈ, ਅੱਗੇ ਵੀ ਨਾਮ ਹੀ ਨਾਲ ਚੱਲਦਾ ਆ, ਹੋਰ ਵਸਤੂ ਨਹੀਂ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜੇ ਜਪਿਆ ਹੋਇਆ ਸੋਨਾ ਰੂਪਾ ਪਾਪ ਕਰ ਕਰ ਸੰਚੀਐ। ਸੋਨੇ ਦਾ ਮਤਲਬ ਸਾਰੇ ਸਮਝਦੇ ਹੋ, ਰੂਪਾ ਮੈਨਾ ਚਾਂਦੀ ਹੁੰਦੀ ਹੈ। ਚੋਨ ਸੋਨਾ ਇਕੱਠਾ ਕਰਨਾ ਹੈ, ਚਾਂਦੀ ਇਕੱਠੀ ਕਰਨੀ ਹੈ। ਕਹਿੰਦੇ ਪਾਪ ਕਰ ਕਰਕੇ, ਕਿਸੇ ਨੂੰ ਵਾਧੇ ਘਾਟੇ ਕਰ ਕਰਕੇ ਇਹਨਾਂ ਨੂੰ ਇਕੱਠਾ ਕੀਤਾ। ਚੱਲੇ ਨਾ ਚੱਲਦਿਆਂ ਨਾਲ, ਜਿੱਦਣ ਨਾਲ ਤੁਰਨਾ ਹੈ, ਜਿੰਨੇ ਮਰਜ਼ੀ ਹੀਰੇ ਹੋਵਣ, ਮੋਤੀ ਹੋਵਣ, ਪੁਖਰਾਜ ਹੋਵਣ, ਪੰਨੇ ਹੋਣ ਔਰ ਲਾਲ ਹੋਵਣ, ਸੋਨਾ ਹੋਵੇ, ਚਾਂਦੀ ਹੋਵੇ, ਇਹ ਚੋਂ ਕੁਝ ਵੀ ਨਾਲ ਨਹੀਂ ਚੱਲਦਾ। ਰਾਵਣ ਦੇ ਨਾਲ ਲੰਕਾ ਥੋੜੋ ਸੋਨੇ ਦੀ ਗਈ ਸੀ, ਕੁਛ ਨਹੀਂ ਗਿਆ, ਜਾਣਾ ਤਾਂ ਸਰੀਰ ਵੀ ਨਹੀਂ। ਔਰ ਜੋ ਤਨ ਉਪਜਿਆ ਸੰਗ ਹੀ, ਸੋ ਵੀ ਸੰਗ ਨਾ ਹੁਆ। ਮਹਾਰਾਜ ਕਹਿੰਦੇ ਪਾਪਾਂ ਨਾਲ ਧਨ ਹੀ ਕਮਾਇਆ, ਪਾਪਾਂ ਬਾਝੋਂ ਹੋਵੇ ਨਹੀਂ, ਮੋਇਆ ਸਾਥ ਨਾ ਜਾਈ। ਕਹਿੰਦੇ ਇਹਨੂੰ ਇਕੱਠਾ ਤਾਂ ਕੀਤਾ, ਚੱਲੈ ਨਾ ਚੱਲਦਿਆਂ ਨਾਲ। ਜਿੱਦਣ ਤੁਸੀਂ ਦੁਨੀਆ ਤੋਂ ਚੱਲਣਾ ਹੈ ਨਾ, ਉਦਣ ਨਾਲ ਨਹੀਂ ਜਾਣਾ। ਮਹਾਰਾਜ ਕਬੀਰ ਸਾਹਿਬ ਵੀ ਕਹਿੰਦੇ, ਕਬੀਰ ਕੌਡੀ ਕੌਡੀ ਜੋਰ ਕੈ, ਜੋਰੈ ਲੱਖ ਕਰੋੜ, ਚਲਤੀ ਬਾਰ ਨਾ ਕੱਛ ਮਿਲਿਓ, ਲਈ ਲੰਗੋਟੀ ਤੋੜ। ਉਹ ਵੀ ਨਾਲ ਨਹੀਂ ਜਾਣੀ, ਕੁਝ ਵੀ ਨਾਲ ਨਹੀਂ ਜਾਣਾ। ਇਹਦੇ ਧਨ ਕਾਰਨ ਧਰਮ ਕਮਾ। ਧਨ ਤੈਨੂੰ ਰੱਬ ਨੇ ਦਿੱਤਾ ਨਾ ਸਹੂਲਤ, ਜਿਵੇਂ ਜਿਵੇਂ ਬਾਹਰੋਂ ਧਨ ਵੱਧਦਾ ਹੈ, ਅੰਦਰ ਧਰਮ ਵਧੇ। ਗੁਸਤਾਖੀ ਮਾਫ ਬਹੁਤਾਤ ਅੰਦਰ। ਅੱਜ ਜਿਵੇਂ ਜਿਵੇਂ ਧਨ ਵੱਧਦਾ ਹੈ ਨਾ ਬਾਹਰ ਦੀਆਂ, ਵਾਹਿਗੁਰੂ ਜੀ ਸਾਨੂੰ ਸੁਵਿਧਾਵਾਂ ਦਿੰਦੇ ਨੇ ਜੀਵਾਂ ਨੂੰ, ਬਈ ਇਹ ਹੋਰ ਇਸ ਪਾਸੇ ਨੂੰ ਚੱਲਣ। ਸਾਡੇ ਅੰਦਰੋਂ ਧਰਮ ਘਟ ਰਿਹਾ ਹੈ, ਧਾਰਮਿਕ ਰੁਚੀਆਂ ਘਟ ਰਹੀਆਂ ਨੇ, ਧਾਰਮਿਕ ਖਿਆਲ ਘਟ ਰਹੇ ਨੇ, ਧਾਰਮਿਕ ਵਿਚਾਰ ਘਟ ਰਹੇ ਨੇ। ਅੰਦਰੋਂ ਧਰਮ ਤੋਂ ਦੂਰ ਹੁੰਨੇ ਆ, ਧਨ ਵੱਧਦਾ ਹੈ ਤੇ ਉਹੀ ਫਿਰ ਬਰਬਾਦੀ ਦਾ ਕਾਰਨ ਬਣਦਾ ਆ। ਮਹਾਰਾਜ ਕਹਿੰਦੇ ਵਿਨ ਨਾਵੈ ਨਾਲ ਨਾ ਚੱਲਸੀ। ਗੁਰੂ ਅਮਰਦਾਸ ਸਾਹਿਬ ਕਹਿੰਦੇ ਸੱਜਣਾ, ਨਾਮ ਤੋਂ ਬਗੈਰ ਨਾਲ ਨਹੀਂ ਕੁਝ ਜਾਣਾ, ਸਭ ਮੁੱਠੀ ਜਮਕਾਲ।
ਜਿਨ੍ਹਾਂ ਨੇ ਨਾਮ ਵਿਸਾਰਿਆ, ਸਾਰੀ ਲੋਕਾਈ ਨਾਮ ਤੋਂ ਬਿਨਾਂ ਜੇ ਤੇ ਸਾਰੀ ਕਾਲ ਨੇ, ਜਮਾ ਨੇ ਲੁੱਟ ਪੁੱਟ ਲੈਣੀ ਹੈ, ਠੱਗ ਲੈਣੀ ਹੈ, ਇਹਨਾਂ ਦੇ ਪੱਲੇ ਕੁਝ ਨਹੀਂ ਰਹਿ ਜਾਣਾ। ਔਰ ਜੇ ਤੂੰ ਨਾਮ ਜਪੇਂਗਾ ਤੇ ਬਚੇਂਗਾ, ਨਹੀਂ ਤੇ ਤੂੰ ਵੀ ਠੱਗਿਆ ਜਾਵੇਂਗਾ, ਲੁੱਟਿਆ ਪੁੱਟਿਆ ਜਾਵੇਂਗਾ। ਇਹਦੇ ਤੋਂ ਬਚਣ ਲਈ ਤੇਰੇ ਕੋਲ ਸਮਾਂ ਹੈ, ਸਵਾਸ ਨੇ, ਪ੍ਰਭੂ ਨੂੰ ਆਰਾਧ ਕਿ ਤੂੰ ਆਪਣਾ ਧਨ ਧਰਮ ਉਹਨੂੰ ਬਚਾ ਸਕੇ ਪਰਮਾਤਮਾ ਨਾਲ ਜੁੜ ਕੇ। ਮਹਾਰਾਜ ਕਹਿੰਦੇ ਮਨ ਕਾ ਤੋਸਾ ਹਰ ਨਾਮ ਹੈ, ਹਿਰਦੇ ਰਖੋ ਸੰਭਾਲ। ਤੋਸਾ ਹੁੰਦਾ ਹੈ ਖਰਚ, ਔਰ ਖਰਚ ਮਨ ਦੇ ਨਾਲ ਖਰਚ ਕਿਹੜਾ ਚੱਲਣਾ, ਤਨ ਨਾਲ ਸਾਡਾ ਖਰਚ ਜੋ ਚੱਲਣਾ ਹੈ ਸੰਸਾਰ ਵਿੱਚ, ਅਸੀਂ ਬਹੁਤ ਕਮਾਇਆ ਤੇ ਬਹੁਤ ਕਮਾਉਣੇ। ਜਿਉਂ ਆਪਾਂ ਉੱਠਦੇ ਹਾਂ ਔਰ ਤਨ ਦਾ ਤੋਸਾ ਕਮਾਉਣੇ ਆ, ਬਈ ਰੋਟੀ ਟੁੱਕ ਕਿਵੇਂ ਚੱਲਣਾ ਹੈ, ਲੀੜਾ ਕੱਪੜਾ ਕਿਵੇਂ ਚੱਲਣਾ ਹੈ, ਇੱਧਰ ਜਾਣਾ ਇੱਧਰੋਂ ਕਮਾ ਕੇ ਲਿਆਉਣਾ, ਇਹ ਤਨ ਦਾ ਹੈ। ਮਨ ਦਾ ਤੋਸਾ, ਹੁਣ ਤਨ ਦਾ ਤੋਸਾ ਤਨ ਨੇ ਅੱਗੇ ਨਹੀਂ ਜਾਣਾ ਤੇ ਤਨ ਦਾ ਤੋਸਾ ਅੱਗੇ ਨਹੀਂ ਜਾਣਾ। ਔਰ ਮਨ ਦਾ ਤੋਸਾ ਹੈ ਵਾਹਿਗੁਰੂ ਦਾ ਨਾਮ, ਤੇ ਨਾਮ ਨੇ ਇੱਥੇ ਵੀ ਬੌਲਤਾ ਕਰਨੀ ਹੈ ਤੇ ਅੱਗੇ ਵੀ। ਕਿਤੇ ਵੀ ਗੁਰਬਾਣੀ ਦੇ ਅੰਦਰ ਮਹਾਰਾਜ ਇਹ ਨਹੀਂ ਕਹਿੰਦੇ ਕਿ ਤਨ ਦੀਆਂ ਵਸਤੂ ਤੇਰੇ ਨਾਲ ਜਾਣਗੀਆਂ, ਕਹਿੰਦੇ ਨਹੀਂ ਇਹ ਇੱਥੇ ਰਹਿ ਜਾਣਗੀਆਂ। ਸੱਜਣਾ ਮਨ ਕਾ ਤੋਸਾ ਹਰ ਨਾਮ ਹੈ। ਮਨ ਦਾ ਖਰਚ ਜਿਹੜਾ ਹੈ ਨਾ, ਅੱਗੇ ਜਿਹੜਾ ਤੂੰ ਖਰਚਣਾ ਹੈ ਉਹ ਹੈ ਪ੍ਰਭੂ ਦਾ ਨਾਮ। ਹਿਰਦੇ ਰੱਖੋ ਸੰਭਾਲ। ਇਸ ਕਰਕੇ ਇਹਨੂੰ ਹਿਰਦੇ ਵਿੱਚ ਕਮਾ ਕਮਾ ਕੇ ਇਕੱਠਾ ਕਰ। ਸ਼ੁਭ ਗੁਣ, ਸ਼ੁਭ ਵਿਚਾਰ, ਕਰਮ ਧਰਮ, ਜਪ ਤਪ, ਸੇਵਾ ਸਿਮਰਨ, ਇਹਨੂੰ ਅੰਦਰ ਸੰਭਾਲ ਕੇ ਰੱਖ। ਮਹਾਰਾਜ ਕਹਿੰਦੇ ਇਹੋ ਖਰਚ ਆਖੁੱਟ ਹੈ, ਗੁਰਮੁਖ ਨਿਭੈ ਨਾਲ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆਖੁੱਟ ਹੈ, ਇਹੋ ਧਨ ਆਖੁੱਟ ਨਾ ਨਿਖੁੱਟੈ ਨਾ ਇਹੋ ਜਾਏ, ਪੂਰੈ ਸਤਿਗੁਰ ਦੀਆ ਬੁਝਾਏ। ਪੂਰੇ ਗੁਰੂ ਨੇ ਸੂਝ ਬਖਸ਼ੀ ਕਿ ਜਿਹੜਾ ਸ਼ਬਦ ਦਾ ਨਾਮ ਦਾ ਧਨ ਹੈ ਨਾ, ਇਹ ਆਖੁੱਟ ਹੈ। ਜਿਹਨੂੰ ਮਹਾਰਾਜ ਕਹਿੰਦੇ ਸ਼ਬਦ ਆਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ। ਆਪ ਵੀ ਖਾ, ਜਪ, ਦੂਜਿਆਂ ਨੂੰ ਵੀ ਜਪਾ। ਇਹ ਆਖੁੱਟ ਹੈ, ਇਹ ਕਦੇ ਮੁੱਕਣ ਵਾਲਾ ਨਹੀਂ ਹੈ। ਇਹ ਗੁਰਮੁਖ ਜਿਹੜੇ ਨੇ ਨਿਭੈ ਨਾਲ, ਗੁਰਮੁਖ ਜਪਦੇ ਨੇ ਉਹਨਾਂ ਦੇ ਨਾਲ ਇੱਥੇ ਵੀ ਉੱਥੇ ਵੀ ਨਿਭਦਾ, ਲੋਕ ਪਰਲੋਕ ਵਿੱਚ ਨਿਭਦਾ ਹੈ। ਇਹ ਮਨ ਮੂਲੋਂ ਭੁੱਲਿਆ ਜਾਸੇ ਪਤ ਗਵਾਏ। ਹੇ ਮਨਾ, ਤੂੰ ਮੂਲ ਤੋਂ ਮੁੱਢ ਤੋਂ, ਮੁੱਢ ਕੀ ਏ ਪਰਮਾਤਮਾ ਵਾਹਿਗੁਰੂ, ਆਪਣੇ ਮੂਲ ਤੋਂ ਭੁੱਲ ਗਿਆ ਤਾਂ ਭਟਕ ਕੇ ਭਟਕਿਆ, ਤੇ ਕੁਰਸਤੇ ਪੈ ਗਿਆ, ਮੂਲੋਂ ਭੁੱਲਿਆ, ਤੇ ਯਾਦ ਰੱਖ ਜਾਸੈਂ ਪਤ ਗਵਾਏ। ਇੱਥੇ ਜੇ ਰੱਬ ਨੂੰ ਭੁੱਲ ਗਿਆ, ਆਪਣੇ ਮੂਲ ਨੂੰ ਭੁੱਲ ਗਿਆ, ਮੁੱਢ ਨੂੰ ਭੁੱਲ ਗਿਆ, ਤੇ ਗੁਰੂ ਅਮਰਦਾਸ ਸਾਹਿਬ ਕਹਿੰਦੇ ਫਿਰ ਤੇਰੀ ਇੱਜ਼ਤ ਨਹੀਂ ਹੁੰਦੀ, ਇੱਥੋਂ ਬੇਇੱਜ਼ਤ ਹੋ ਕੇ ਜਾਏਗਾ। ਕਈ ਵਾਰ ਕਈ ਮਨੁੱਖ ਸੰਸਾਰ ਤੋਂ ਤੁਰਦੇ ਨਾ, ਤੇ ਉਹਦੇ ਜਿਉਂਦੇ ਵੀ ਲੋਕ ਗਾਲੀ ਗਲੋਚ ਕਰਦੇ ਰਹਿੰਦੇ, ਅੱਗੇ ਉਹਦਾ ਸ਼ਵ ਲਈ ਜਾਂਦੇ ਹੁੰਦੇ ਸਰੀਰ, ਤੇ ਪਿੱਛੇ ਤੁਸੀਂ ਵੀ ਕਈ ਵਾਰ ਸੁਣਦੇ ਹੋ, ਮੈਂ ਵੀ ਜਾਣਦਾ, ਕਹਿਣਗੇ ਬਈ ਇਹਨੇ ਬੜਾ ਗੰਦ ਪਾਇਆ ਸੀ, ਇਹ ਤਾਂ ਪਹਿਲਾਂ ਮਰ ਜਾਣਾ ਚਾਹੀਦਾ ਸੀ, ਚੰਗਾ ਹੋ ਗਿਆ ਬਿਮਾਰੀ ਮਗਰੋਂ ਲੱਥੀ। ਲੋਕ ਉਹਦੇ ਮਰਨ ਤੋਂ ਜਿਉਂਦੇ ਦੀ ਵੀ ਬੇਇੱਜ਼ਤੀ, ਮਰਨ ਤੋਂ ਬਾਅਦ ਵੀ। ਜਿਹਨੇ ਇੱਥੇ ਇੱਜ਼ਤ ਨਹੀਂ ਨਾ ਕਮਾਈ, ਯਾਦ ਰੱਖਿਆ ਜੇ ਅੱਗੇ ਵਾਲੀ ਵੀ ਝਾਕ ਛੱਡ ਦੇਵੇ। ਜਿਹਨੇ ਇੱਥੇ ਅੱਛਾ ਕੁਝ ਨਹੀਂ ਨਾ ਕੀਤਾ, ਅੱਗੇ ਨਹੀਂ ਜੇ ਹੋਣਾ। ਇਹ ਤਨ ਦਿੱਤਾ ਹੀ ਐਸ਼ਾਈ ਇਕੱਠੀ ਕਰਨ ਨੂੰ ਹੈ, ਤਨ ਮਿਲਿਆ ਹੀ ਭਗਤੀ ਕਰਨ ਨੂੰ ਹੈ, ਤਨ ਮਿਲਿਆ ਹੀ ਪ੍ਰਮਾਤਮਾ ਨੂੰ ਮਿਲਣ ਵਾਸਤੇ ਆ। ਮਹਾਰਾਜ ਕਹਿੰਦੇ ਆ ਇੱਥੋਂ ਜਿੱਦਣ ਜਾਏਗਾ ਪੱਤ ਇੱਜ਼ਤ ਗਵਾ ਕੇ ਜਾਵੇਂਗਾ, ਜੇ ਮੂਲ ਪ੍ਰਮਾਤਮਾ ਵੱਲੋਂ ਭੁੱਲ ਗਿਆ, ਦੂਰ ਚਲਾ ਗਿਆ। ਸੱਚੀ ਸਰਕਾਰ ਕਹਿੰਦੇ ਇਹ ਜਗਤ ਮੋਹ ਦੂਜੈ ਵਿਆਪਿਆ। ਇਹ ਜਗਤ ਸੰਸਾਰ ਤੇ ਇਹਦੇ ਸੰਸਾਰ ਦੇ ਜੀਵ, ਜਗਤ ਦੇ ਹੋਰ ਦ્વੈਤ ਦੇ ਜਿਹੜੇ ਮੋਹ ਆ ਨਾ, ਉਹਦੇ ਵਿੱਚ ਵਿਆਪਕ ਹੋ ਰਹੇ ਨੇ, ਉਹ ਦ્વੈਤ ਦੇ ਵਿੱਚ ਜੁੜੇ ਹੋਏ ਲੱਗੇ ਹੋਏ ਨੇ। ਗੁਰਮਤੀ ਸੱਚ ਧਿਆਇ, ਕੋਈ ਵਿਰਲਾ ਹੈ ਜਿਹੜਾ ਗੁਰੂ ਦੀ ਮੱਤ ਪ੍ਰਾਪਤ ਕਰਕੇ ਸੱਚ ਸਰੂਪ ਪਰਮਾਤਮਾ ਨੂੰ ਧਿਆਉਂਦਾ ਹੈ, ਸੱਚ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ ਹੈ, ਕੋਈ ਵਿਰਲਾ ਹੈ। ਮਹਾਰਾਜ ਕਹਿੰਦੇ ਹਰ ਕੀ ਕੀਮਤ ਨਾ ਪਵੈ, ਹਰ ਜਸ ਲਿਖਨ ਨਾ ਜਾਏ। ਹਰੀ ਪਰਮਾਤਮਾ ਵਾਹਿਗੁਰੂ ਦੀ ਕੀਮਤ ਨਹੀਂ ਪੈਂਦੀ, ਉਹਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਮੁਕੰਮਲ ਰੂਪ ਚ ਉਹਦੀ ਕੋਈ ਸੂਝ ਨਹੀਂ ਪ੍ਰਾਪਤ ਕਰ ਸਕਦਾ ਕਿ ਕਿੱਡਾ ਕੁ ਵੱਡਾ ਪਰਮਾਤਮਾ ਹੈ, ਤੇ ਉਹਦਾ ਜਸ ਲਿਖਿਆ ਨਹੀਂ ਜਾ ਸਕਦਾ। ਕੋਈ ਲਿਖਣ ਲੱਗ ਪਵੇ ਤੇ ਆਖੇ ਬਈ ਮੈਂ ਮੁਕੰਮਲ ਰੂਪ ਚ ਕੋਈ ਲਿਖਾਰੀ, ਐਸਾ ਅੱਜ ਤੱਕ ਤਾਂ ਕੋਈ ਹੋਇਆ ਨਹੀਂ ਜਿਹੜਾ ਕਹੇ ਮੈਂ ਨਿਰਗੁਣ ਸਰੂਪ ਦੀ ਮੁਕੰਮਲ ਵਡਿਆਈ ਕਰ ਦਿੱਤੀ ਆ, ਜਾਂ ਮੈਂ ਮੁਕੰਮਲ ਉਹਦੀ ਉਪਮਾ ਵਿੱਚ ਬੋਲ ਬੋਲ ਦਿੱਤੇ, ਹੋਰ ਕੁਝ ਨਹੀਂ ਹੋ ਸਕਦੇ। ਮਹਾਰਾਜ ਕਹਿੰਦੇ ਨਾਨਕ ਕਾਗਦ ਲੱਖ ਮਣਾ ਪੜ੍ਹ ਪੜ੍ਹ ਕੀਚੈ ਭਾਉ। ਮਹਾਰਾਜ ਕਹਿੰਦੇ ਆ ਪੜ੍ਹ ਪੜ੍ਹ ਕੇ ਉਹਨਾਂ ਨੂੰ ਦੇਖਿਆ, ਲੱਖਾਂ ਮਣਾ ਕਾਗਜ਼ ਮਸੂ ਤੋਟ ਨਾ ਆਵਈ। ਮਸੂ ਦਾ ਅਰਥ ਹੁੰਦਾ ਹੈ ਸ਼ਾਹੀ। ਲੱਖਾਂ ਮਣਾ ਕਾਗਜ਼ ਹੋਣ ਤੇ ਲੱਖਾਂ ਵਾਰੀ ਉਹਨਾਂ ਨੂੰ ਪੜ੍ਹ ਕੇ ਪ੍ਰੇਮ ਨਾਲ ਪੜ੍ਹਿਆ ਹੋਵੇ, ਕਹਿੰਦੇ ਸ਼ਾਹੀ ਦੀ ਤੋਟ ਤੋਟ ਨਾ ਆਵੇ। ਲਿਖਣ ਪਾਉਣ ਚਲਾਓ, ਤੇ ਲਿਖਣ ਵਾਸਤੇ ਹੱਥ ਨਹੀਂ, ਹਵਾ ਲਿਖ ਰਹੀ ਹੋਵੇ, ਹਵਾ।
ਪ੍ਰਭੂ ਦਾ ਜਸ ਹਵਾ ਲਿਖ ਰਹੀ ਹੋਵੇ, ਵੀ ਤੇਰੀ ਕੀਮਤ ਨਾ ਪਵੈ। ਹੇ ਪ੍ਰਭੂ ਮਾਲਕ ਵਾਹਿਗੁਰੂ, ਇੰਨਾ ਵੱਡਾ ਲਿਖਾਰੀ ਹਵਾ ਜਸ ਲਿਖ ਰਹੀ ਏ ਔਰ ਬਨਸਪਤੀ ਦੀਆਂ ਕਲਮਾਂ ਨੇ, ਤੇਰੀ ਕੀਮਤ ਤਾਂ ਵੀ ਨਹੀਂ ਪੈਂਦੀ। ਹਉ ਕੇਵਡ ਆਖਾਂ ਨਾਉ, ਤੇਰਾ ਨਾਮ ਕਿੱਡਾ ਕੁ ਵੱਡਾ ਏ, ਇਹਦੀ ਉਪਮਾ ਕਿੰਨੀ ਕੁ ਕਰਾਂ, ਫੇਰ ਵੀ ਬਿਆਨ ਨਹੀਂ ਕੀਤੀ ਜਾਂਦੀ। ਮਹਾਰਾਜ ਕਬੀਰ ਸਾਹਿਬ ਨੇ ਵੀ ਬਚਨ ਕਹੇ। ਮਹਾਰਾਜ ਕਬੀਰ ਸਾਹਿਬ ਕਹਿੰਦੇ, ਕਬੀਰ ਸਾਤ ਸਮੁੰਦਰ ਮਸ ਕਰੋ। ਕਬੀਰ ਸਾਹਿਬ ਕਹਿੰਦੇ ਨੇ ਬਈ ਸੱਤ ਸਮੁੰਦਰਾਂ ਦਾ ਪਾਣੀ ਇਹਨਾਂ ਦੀ ਸ਼ਾਹੀ ਬਣਾ ਲਵੋ। ਸਾਤ ਸਮੁੰਦਰ ਮਸ ਕਰੋ, ਕਲਮ ਕਰੋ ਬਨ ਰਾਏ, ਜਿੰਨੀ ਬਨਸਪਤੀ ਹੈ ਸਾਰੀਆਂ ਕਲਮਾਂ ਬਣਾ ਦੇਵੋ, ਸਾਰੀਆਂ ਨੂੰ ਸੱਤ ਸਮੁੰਦਰਾਂ ਦੀ ਸ਼ਾਹੀ ਬਣਾ ਕੇ ਬਨਸਪਤੀ ਦੀਆਂ ਕਲਮਾਂ ਬਣਾ ਦੇਵੋ। ਬਸੁਧਾ ਕਾਗਦ ਜੋ ਕਰੋ, ਬਸੁਧਾ ਮੈਨੇ ਧਰਤੀ, ਸਾਰੀ ਧਰਤੀ ਨੂੰ ਹੀ ਕਾਗਜ਼ ਬਣਾ ਦੇਵੋ। ਸਾਰੀ ਬਨਸਪਤੀ ਦੀਆਂ ਕਲਮਾਂ, ਸਾਰੀ ਧਰਤੀ ਦਾ ਕਾਗਜ਼ ਤੇ ਸੱਤ ਸਮੁੰਦਰਾਂ ਦੀ ਸ਼ਾਹੀ ਬਣਾ ਦੇਵੋ। ਹਰ ਜਸ ਲਿਖਣ ਨਾ ਜਾਏ। ਕਹਿੰਦੇ ਫਿਰ ਵੀ ਮੁਕੰਮਲ ਰੂਪ ਚ ਪ੍ਰਭੂ ਦੀ ਵਡਿਆਈ ਬਿਆਨ ਨਹੀਂ ਕੀਤੀ ਜਾਣੀ, ਫਿਰ ਵੀ ਮੁਕੰਮਲ ਰੂਪ ਚ ਨਾਮ ਦੀ ਉਪਮਾ ਕਹੀ ਨਹੀਂ ਜਾਣੀ। ਏਡੀ ਵੱਡੀ ਏ ਨਾਮ ਦੀ ਉਪਮਾ। ਗੁਰ ਕੈ ਸ਼ਬਦ ਮਨ ਤਨ ਰਪੈ, ਗੁਰੂ ਦੇ ਸ਼ਬਦ ਨੂੰ ਕਮਾਉਂਦਿਆਂ, ਗੁਰੂ ਦੁਆਰਾ ਸ਼ਬਦ ਉਪਦੇਸ਼ ਨੂੰ ਕਮਾਉਂਦਿਆਂ ਹੋਇਆਂ ਉਹਦਾ ਨਾਮ ਮਨ ਤੇ ਤਨ ਰਪੈ, ਮਨ ਵੀ ਰੰਗਿਆ ਜਾਂਦਾ ਹੈ ਤੇ ਤਨ ਵੀ ਉਹਦੇ ਵਿੱਚ ਰੰਗਿਆ ਜਾਂਦਾ ਹੈ। ਹਰ ਸਿਉ ਰਹਿ ਸਮਾਏ, ਮਨ ਕਰਕੇ ਤਨ ਕਰਕੇ ਵਾਹਿਗੁਰੂ ਦੇ ਵਿੱਚ ਸਮਾ ਜਾਂਦਾ ਹੈ। ਸੋ ਸੋ ਮੇਰਾ ਰੰਗੁਲਾ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਐਸਾ ਪਤੀ ਪਰਮਾਤਮਾ ਵਾਹਿਗੁਰੂ ਉਹ ਰੰਗ ਵਾਲਾ ਹੈ, ਪ੍ਰੇਮ ਵਾਲਾ ਹੈ, ਆਨੰਦ ਵਾਲਾ ਹੈ, ਖੇੜੇ ਵਾਲਾ ਹੈ। ਰੰਗੇ ਸਹਿਜ ਸੁਭਾਏ, ਜਿਹੜੇ ਨਾਲ ਜੁੜਦੇ ਸੁਤੇ ਸਿੱਧੇ ਪ੍ਰੇਮ ਵਾਲੇ ਹੋ ਜਾਂਦੇ ਨੇ, ਉਹ ਪਰਮਾਤਮਾ ਵਾਲੇ ਹੋ ਜਾਂਦੇ। ਕਾਮਨ ਰੰਗ ਤਾਂ ਚੜ੍ਹੈ, ਇਹ ਜੀਵ ਨੂੰ ਰੰਗ ਤਾਂ ਚੜ੍ਹਨਾ ਹੈ, ਇਹਨੇ ਉਹਦੇ ਰੰਗ ਵਿੱਚ ਤਾਂ ਰੰਗੇ ਜਾਣਾ। ਜਾ ਪਿਰ ਕੈ ਅੰਕ ਸਮਾਏ, ਜਦੋਂ ਆਪਣੇ ਪਿਆਰੇ ਵਾਹਿਗੁਰੂ ਜੀ ਦੀ ਗੋਦ ਵਿੱਚ ਆਏ ਤਾਂ ਇਹਨੂੰ ਰੰਗ ਚੜ੍ਹਨਾ ਹੈ, ਤਾਂ ਉਹਦਾ ਰੂਪ ਹੋਣਾ ਹੈ, ਤਾਂ ਇਹਦੇ ਅੰਦਰੋਂ ਉਹਦਾ ਪਰਮਾਤਮਾ ਦਾ ਪ੍ਰਕਾਸ਼ ਪ੍ਰਗਟ ਹੋਣਾ ਹੈ, ਪਰਮਾਤਮਾ ਦਾ ਗਿਆਨ ਉਦਣ ਇਹਦੇ ਅੰਦਰੋਂ ਪ੍ਰਗਟ ਹੋਣਾ ਹੈ ਜਿੱਦਣ ਜੀਵ ਕਾਇਆ ਸਹਿਤ ਪਰਮਾਤਮਾ ਨਾਲ ਜੁੜ ਗਿਆ, ਉਹਦੇ ਅੰਕ ਗੋਦ ਵਿੱਚ ਸਮਾ ਗਿਆ, ਮਿਲ ਗਿਆ, ਫਿਰ ਇਹਦੇ ਅੰਦਰੋਂ ਗਿਆਨ ਪੁੱਤਰ ਪ੍ਰਗਟ ਹੋਵੇਗਾ, ਇਹਦੇ ਅੰਦਰੋਂ ਗਿਆਨ ਪ੍ਰਗਟ ਹੋਵੇਗਾ। ਚਿਰੀ ਵਿਛੁੰਨੇ ਵੀ ਮਿਲਣ, ਜਿਹੜੇ ਚਿਰਾਂ ਤੋਂ ਵਿਛੜੇ ਔਰ ਜਿਹੜੇ ਚਿਰਾਂ ਤੋਂ ਦੂਰ ਗਏ ਨੇ ਉਹ ਵੀ ਉਹ ਵੀ ਪਰਮਾਤਮਾ ਨੂੰ ਮਿਲ ਸਕਦੇ ਨੇ। ਕਿਵੇਂ? ਮਹਾਰਾਜ ਕਹਿੰਦੇ ਜੋ ਸਤਿਗੁਰ ਸੇਵਨ, ਜਿਹੜੇ ਸਤਿਗੁਰੂ ਦਾ ਸਿਮਰਨ ਕਰਦੇ ਨੇ ਉਹ ਮਿਲਦੇ, ਜਿਹੜੇ ਜਨਮਾਂ ਜਨਮਾਂਤਰਾਂ ਤੋਂ ਵਿਛੜੇ, ਜਿਹੜੇ ਸੇਵਾ ਕਰਦੇ, ਸਿਮਰਨ ਕਰਦੇ, ਮਿਲਾਪ ਉਹਨਾਂ ਦਾ ਹੈ। ਅੰਤਰ ਨਵ ਨਿਧ ਨਾਮ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਗੁਰਮੁਖਾ ਤੇਰੇ ਅੰਦਰ ਨੌ ਨਿਧੀਆਂ ਦਾ ਖਜ਼ਾਨਾ ਵਾਹਿਗੁਰੂ ਦਾ ਨਾਮ ਵਸਦਾ ਈ, ਤੇਰੇ ਹਿਰਦੇ ਦੇ ਅੰਦਰੋਂ ਨਾਮ ਦਾ ਵਾਸਾ ਏ। ਕਹਿਣ ਲੱਗੇ ਖਾਨ ਖਰਚਨ ਨਾ ਨਿਖੁੱਟਾਈ। ਗੁਰੂ ਕੇ ਸਿੱਖਾਂ ਅੰਦਰ ਜਿਹੜੇ ਜੁੜ ਜਾਂਦੇ ਨੇ ਉਹਨਾਂ ਦੀ ਹਿਰਦਿਆਂ ਵਿੱਚ ਨਵ ਨਿਧੀਆਂ ਦਾ ਖਜ਼ਾਨਾ ਨਾਮ ਏ। ਉਹ ਆਪ ਵਰਤਨ ਆਪਣੇ ਲਈ, ਆਪਣੇ ਪਾਰ ਉਤਾਰੇ ਲਈ, ਆਪਣੇ ਕਾਰਜਾਂ ਲਈ ਖਰਚਣ, ਦੂਜਿਆਂ ਨੂੰ ਜਪਾਉਣ, ਦੂਜਿਆਂ ਨੂੰ ਮਾਰਗ ਤੇ ਪਾਉਣ, ਨਾ ਨਿਖੁੱਟਈ, ਇਹ ਕਦੇ ਮੁੱਕਦਾ ਨਹੀਂ। ਇਹ ਖਜ਼ਾਨਾ ਵੱਧਦਾ ਜਾਂਦਾ। ਰਲ ਮਿਲ ਖਾਵਹਿ ਖਰਚਹਿ ਭਾਈ, ਤੋਟ ਨਾ ਆਵੈ ਵੱਧਦੋ ਜਾਈ, ਇਹ ਕਦੇ ਮੁੱਕਦਾ ਨਹੀਂ। ਹਰ ਗੁਣ ਸਹਿਜ ਰਵਨ, ਹਰੀ ਪਰਮਾਤਮਾ ਵਾਹਿਗੁਰੂ ਦੇ ਗੁਣ ਜਿਹੜੇ ਨੇ ਉਹਨਾਂ ਨੂੰ ਸਹਿਜ ਸ਼ਾਂਤੀ ਸਹਿਤ ਸੁਭਾਵਕ ਸੁਤੇ ਸਿੱਧ ਅੰਦਰੋਂ ਰਵਨ ਜਪਦੇ ਨੇ, ਉਹਨਾਂ ਨੂੰ ਆਰਾਧਦੇ ਨੇ, ਉਚਾਰਦੇ ਨੇ, ਜਪਦੇ ਆ। ਸੁਤੇ ਸਿੱਧੀ ਅੰਦਰੋਂ ਨਾਮ ਚੱਲੀ ਜਾਂਦਾ ਹੈ, ਸੁਤੇ ਸਿੱਧੀ ਅੰਦਰੋਂ ਪ੍ਰਭੂ ਦੇ ਬੋਲ ਚੱਲੀ ਜਾਂਦੇ ਨੇ। ਹਿਰਦੇ ਚੋਂ ਨਾ ਓਏ ਜਨਮੇ ਨਾ ਮਰਹਿ, ਜਿਨ੍ਹਾਂ ਦੇ ਅੰਦਰ ਸੁਤੇ ਸਿੱਧੀ ਸੁੱਤਿਆਂ, ਤੁਰਦਿਆਂ, ਉੱਠਦਿਆਂ, ਬੈਠਦਿਆਂ, ਫਿਰਦਿਆਂ, ਜਿਨ੍ਹਾਂ ਦੇ ਅੰਦਰ ਆਪਣੇ ਆਪ ਹੀ ਨਾਮ ਚੱਲੀ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾ ਓਏ ਜਨਮੈ, ਉਹ ਕਦੇ ਜੰਮਣ ਦੇ ਚੱਕਰ 'ਚ ਨਹੀਂ ਪੈਣਗੇ, ਨਾ ਮਰਹਿ, ਨਾ ਉਹ ਜੰਮਣਗੇ ਨਾ ਉਹ ਮਰਨਗੇ, ਕਿਉਂਕਿ ਮਾਲਕ ਵਿੱਚ ਮਿਲ ਗਏ, ਮਾਲਕ ਦੇ ਨਾਲ ਇੱਕ ਮੇਕਤਾ ਹਾਸਲ ਕਰ ਲਈ। ਨਾ ਓਏ ਦੁੱਖ ਸਹਨ, ਤੇ ਨਾ ਉਹਨਾਂ ਨੂੰ ਸੰਸਾਰ ਵਿੱਚ ਆ ਕੇ ਦੁੱਖਾਂ ਦਾ ਸਾਹਮਣਾ ਕਰਨਾ ਪਏਗਾ, ਨਾ ਅੱਗੇ ਦੋਜ਼ਖ ਦਾ ਸਾਹਮਣਾ ਕਰਨਾ ਪਵੇਗਾ। ਆਵਾਗਮਨ ਦਾ ਦੁਨੀਆਂ ਵਿੱਚ ਤਰ੍ਹਾਂ ਤਰ੍ਹਾਂ ਦੇ ਦੁੱਖ ਨੇ, ਉਹਨਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਉਹ ਪ੍ਰਭੂ ਨਾਲ ਜੁੜ ਜਾਣਗੇ। ਗੁਰ ਰਾਖੇ ਸੇ ਉਬਰੇ। ਗੁਰੂ ਅਮਰਦਾਸ ਸਾਹਿਬ ਕਹਿੰਦੇ ਭਾਈ ਬਚੇ ਉਹ ਜਿਨ੍ਹਾਂ ਨੂੰ ਗੁਰੂ ਨੇ ਬਚਾਇਆ, ਗੁਰੂ ਨੇ ਉਹਨਾਂ ਨੂੰ ਬਚਾਇਆ ਜਿਹੜਾ ਗੁਰੂ ਦੀ ਸ਼ਰਨ ਆਇਆ ਤੇ ਗੁਰੂ ਨੇ ਉਹਨੂੰ ਚਰਨਾਂ ਤੋਂ ਚੁੱਕ ਕੇ ਗਲ ਨਾਲ ਲਾਇਆ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਧਾ। ਉਹ ਬਚੇ ਗੁਰ ਰਾਖੇ ਸੇ ਉਬਰੇ, ਹਰ ਸਿਉ ਕੇਲ ਕਰਨ। ਉਹ ਹਲੀ ਹਰੀ ਪਰਮਾਤਮਾ ਨਾਲ ਜਪਦੇ ਕਰੀੜਾ ਕਰਦੇ ਨੇ।
ਕੌਤਕ ਕਰਦੇ ਨੇ, ਜਪਦੇ ਨੇ, ਜੁੜਦੇ ਨੇ, ਜਿਵੇਂ ਪਰਮਾਤਮਾ ਕਹਿੰਦਾ ਉਵੇਂ ਤੁਰਦੇ ਨੇ। ਉਹਨਾਂ ਦਾ ਖਾਣਾ ਗੁਰੂ ਨੂੰ ਪ੍ਰਸੰਨ ਕਰਨ ਲਈ ਵੀ ਗੁਰੂ ਨਾ ਰੁੱਠ ਜਾਵੇ, ਕੋਈ ਰੁੱਠਦਾ ਹੈ ਤੇ ਰੁੱਠ ਜਾਵੇ, ਕੋਈ ਰੁੱਸਦਾ ਹੈ ਰੁੱਸ ਜਾਏ। ਉਹਨਾਂ ਦਾ ਪਹਿਨਣਾ ਔਰ ਗੁਰੂ ਲਈ ਹੈ ਕਿ ਗੁਰੂ ਨੂੰ ਇਹ ਭਾਉਂਦਾ ਹੈ, ਮੈਂ ਇਹ ਹੀ ਪਹਿਨਣਾ, ਦੂਜਾ ਨਹੀਂ। ਲੋਕ ਕੀ ਕਹਿਣਗੇ ਕਹੀ ਜਾਣ, ਲੋਕਾਂ ਨਾ ਸਲਾਹੇ ਜੋ ਮਰ ਵੰਜਸੀ, ਦੁਨੀਆ ਨਾ ਸਲਾਹੇ ਜੋ ਮਰ ਵੰਜਸੀ। ਇਹ ਨਹੀਂ ਸਲਾਉਂਦੀ ਦੁਨੀਆ, ਉਹ ਰੱਬ ਲਈ ਕਰਦੇ ਨੇ। ਖਾਣਾ ਉਹਨਾਂ ਦਾ ਰੱਬ ਲਈ ਹੈ, ਆਉਣਾ ਜਾਣਾ ਰੱਬ ਲਈ ਹੈ, ਉੱਠਣਾ ਬੈਠਣਾ ਰੱਬ ਲਈ ਹੈ। ਜੋ ਕੁਝ ਉਹ ਰੱਬ ਨੂੰ, ਪਰਮਾਤਮਾ ਨੂੰ ਪ੍ਰਸੰਨ ਕਰਨ ਵਾਸਤੇ ਕਰਦੇ ਨੇ, ਪਰਮਾਤਮਾ ਨੂੰ ਤੋਂ ਡਰਦੇ ਨੇ ਤੇ ਪਰਮਾਤਮਾ ਨੂੰ ਹਿਰਦੇ ਵਿੱਚ ਪ੍ਰਗਟ ਕਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਸੱਜਣ ਮਿਲੇ ਨਾ ਵਿਛੋੜੈ। ਮਹਾਰਾਜ ਕਹਿੰਦੇ ਐਸੇ ਸੱਜਣ ਜਿਹੜੇ ਨੇ ਉਹ ਇੱਕ ਵਾਰੀ ਮਿਲ ਜਾਣ ਫਿਰ ਵਿਛੜਦੇ ਨਹੀਂ। ਔਰ ਜੇ ਅਣਦਿਨ ਮਿਲੇ ਰਹਨ, ਜੇ ਰਾਤ ਬਾਅਦ ਦਿਨ ਉਹਦੇ ਨਾਲ ਮਿਲੇ ਰਹਿਣ, ਉਹ ਕਿਹੜਾ ਹੈ? ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੁ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵੇਸਾਹੁ। ਉਹ ਸੱਜਣ ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿ ਜੇ ਤੂੰ ਸਾਡੇ ਤੇ ਕਿਰਪਾ ਕਰਨ ਵਾਲਾ ਹੈ ਨਾ, ਤੇ ਸਾਡੇ ਤੇ ਮਿਹਰ ਕਰ, ਸਾਨੂੰ ਵਿਛੋੜ ਨਾ। ਜੇ ਤੂੰ ਮਿੱਤਰ ਆ ਸਾਡੜਾ ਇੱਕ ਭੂਰੀ ਨਾ ਵਿਛੋੜ। ਉਹ ਸੱਜਣ ਮਿੱਤਰ ਜਿਹੜੇ ਸੱਚੇ ਨਾਲ ਜੋੜ ਦੇਣ, ਜਿਹੜੇ ਸੱਚੇ ਦੇ ਮਾਰਗ ਤੇ ਤੋਰ ਦੇਣ ਔਰ ਜਿਹੜੇ ਸੱਚ ਦਾ ਮਾਰਗ ਦਰਸਾ ਦੇਣ, ਉਹ ਮਿਲੇ ਨਾ ਵਿਛੋੜੇ। ਇੱਕ ਵਾਰੀ ਉਹ ਸੱਚਿਆਂ ਦੇ ਨਾਲ ਮਿਲਾਪ ਹੋ ਗਿਆ ਨਾ, ਸੱਚ ਦੇ ਮਾਰਗ ਦੇ ਪੰਧੀਆਂ ਨਾਲ, ਫਿਰ ਵਿਛੋੜਾ ਕਦੇ ਨਹੀਂ ਹੁੰਦਾ। ਉਹਨਾਂ ਨਾਲ ਮਿਲ ਕੇ ਸੱਚ ਸਰੂਪ ਪਰਮਾਤਮਾ ਤੱਕ ਪਹੁੰਚੇਗਾ। ਉਹ ਅਣਦਿਨ ਮਿਲੇ ਰਹਨ। ਐਸੇ ਸੰਗਤ ਵਾਲੇ ਸਤਿਗੁਰੂ ਨਾਲ ਜੁੜੇ ਰਾਤ ਬਾ ਦਿਨੇ ਮਿਲੇ ਰਹਿੰਦੇ ਨੇ। ਮਹਾਰਾਜ ਮਿਹਰ ਕਰਦੇ ਅਖੀਰਲੀਆਂ ਪਾਵਨ ਪੰਕਤੀਆਂ ਵਿੱਚ, ਇਸ ਜੱਗ ਮੈਂ ਵਿਰਲੇ ਜਾਣੀਏ। ਗੁਰੂ ਅਮਰਦਾਸ ਸਾਹਿਬ ਕਹਿੰਦੇ ਆ ਜਿਹੜਾ ਸੰਸਾਰ ਹੈ ਨਾ, ਇਹਦੇ 'ਚ ਜੁੜੇ ਹੋਏ, ਬੀਨਾਸ਼ ਨਹੀਂ, ਜੁੜੇ ਹੋਏ, ਤੁਰੇ ਹੋਏ, ਮਾਲਕ ਨਾਲ ਮਿਲੇ ਹੋਏ ਵਿਰਲੇ ਜਾਣੀਏ ਹੈ ਨ ਵਿਰਲੇ ਘਨੇ ਨਹੀਂ ਫੈਲ ਫੱਕੜ ਸੰਸਾਰ। ਔਰ ਵਿਰਲੇ ਨੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਸ ਜੱਗ ਮੈਂ ਵਿਰਲੇ ਜਾਣੀਐ ਨਾਨਕ ਸੱਚ ਲਾਹਨ। ਜਿਹੜੇ ਸੱਚ ਨੂੰ ਲਾਹਨ ਪ੍ਰਾਪਤ ਕਰ ਲੈਂਦੇ ਨੇ ਉਹ ਵਿਰਲੇ ਨੇ, ਬਹੁਤੇ ਨਹੀਂ। ਬਹੁਤੇ ਤਾਂ ਮੇਰੀ ਤਰ੍ਹਾਂ ਗੱਲਾਂ ਵਾਲੇ ਨੇ, ਬਹੁਤੇ ਤਾਂ ਮੇਰੀ ਤਰ੍ਹਾਂ ਤਰਕਾਂ ਬਤਰਕਾਂ ਵਾਲੇ ਆ ਨਹੀਂ ਵੋ ਆ ਨਹੀਂ। ਜਿਹੜੇ ਪਰਮਾਤਮਾ ਵੱਲ ਨੂੰ ਤੁਰਦੇ ਨੇ, ਜੁੜਦੇ ਨੇ, ਉਹ ਅੱਗੇ ਨੂੰ ਅੱਗੇ ਨੂੰ ਤੁਰੇ ਜਾਂਦੇ ਨੇ। ਉਹ ਵਿਰਲੇ ਨੇ ਜਿਹੜੇ ਪਰਮਾਤਮਾ ਨਾਲ ਜੁੜਦੇ ਤੁਰਦੇ ਆ। ਤੁਰਦੇ ਸਾਰੇ ਨੇ, ਯਾਦ ਸਾਰੇ ਕਰਦੇ ਨੇ, ਪਰ ਮੰਜ਼ਲ ਤੇ ਕੋਈ ਇੱਕ ਅੱਧਾ ਵਿਰਲਾ ਪਹੁੰਚਦਾ ਆ। ਜਿਵੇਂ ਸਟੂਡੈਂਟ ਸਾਰੇ ਪੜ੍ਹ ਰਹੇ ਹੁੰਦੇ ਆ ਨਾ, ਉਹਨਾਂ ਚੋਂ ਪਹਿਲੇ ਨੰਬਰ ਤੇ ਆਉਣ ਵਾਲਾ ਇੱਕ ਹੀ ਹੁੰਦਾ ਹੈ, ਇੱਕ ਹੀ ਹੁੰਦਾ, ਟੌਪਰ ਇੱਕ ਹੀ ਹੁੰਦਾ ਹੈ। ਬਾਕੀ ਕੋਈ ਦੂਜੇ ਨੰਬਰ ਤੇ, ਕੋਈ ਤੀਜੇ ਨੰਬਰ ਤੇ, ਕੋਈ ਮਸਾਂ ਮਸਾਂ ਪਾਸ ਹੋ ਗਿਆ, ਕਿਸੇ ਨੇ ਕੋਈ ਪਰਸੈਂਟੇਜ ਵੱਧ ਲੈ ਲਈ, ਘੱਟ ਲੈ ਲਈ, ਔਰ ਕੋਈ ਮੇਰੇ ਵਰਗੇ ਹੁੰਦੇ ਜਿਹੜੇ ਅਸਲੋਂ ਫੇਲ ਵੀ ਹੋ ਜਾਂਦੇ ਨੇ। ਇਸ ਕਰਕੇ ਸੰਸਾਰ ਤੁਰਦਾ ਹੈ। ਉਹ ਵਿਰਲੇ ਨੇ ਜਿਹੜੇ ਸੰਸਾਰ ਤੋਂ ਟੌਪ ਕਰਦੇ ਨੇ, ਸੰਸਾਰ ਤੋਂ ਅੱਗੇ ਲੰਘ ਜਾਂਦੇ ਨੇ, ਨਿਰੰਕਾਰ ਨਾਲ ਜੁੜ ਜਾਂਦੇ ਨੇ, ਉਹ ਵਿਰਲੇ ਨੇ। ਸਤਿਗੁਰੂ ਸਾਡੇ ਤੇ ਮਿਹਰ ਕਰੇ, ਅਸੀਂ ਵੀ ਉਸ ਮਾਰਗ ਤੇ ਚੱਲੀਏ, ਉਹਨਾਂ ਵੱਲੇ ਵੇਖ ਕੇ ਮੁਸ਼ੱਕਤ ਘਾਲੀਏ, ਘੱਲ ਨਾ ਘਾਲੀਏ। ਨਾ ਘਰ ਛੱਡਣਾ, ਨਾ ਕਾਰੋਬਾਰ ਛੱਡਣਾ, ਨਾ ਪਰਿਵਾਰ ਛੱਡਣਾ, ਛੱਡਣਾ ਕੁਝ ਨਹੀਂ। ਛੱਡਣੀ ਹੈ ਅਪਣੱਤ, ਛੱਡਣੀ ਹੈ ਹਉਮੈ, ਛੱਡਣਾ ਹੈ ਹੰਕਾਰ, ਛੱਡਣਾ ਹੈ ਦੁਰਵਿਚਾਰ, ਛੱਡਣਾ ਹੈ ਕੂੜ ਕਬਾੜ। ਸੰਸਾਰ ਵਿੱਚ ਰਹਿੰਦਿਆਂ ਨਿਰੰਕਾਰ ਨੂੰ ਜਪ, ਕਾਰੋਬਾਰ ਕਰ, ਪਰਮਾਤਮਾ ਨੂੰ ਆਰਾਧ, ਤੇਰੇ ਅੰਦਰ ਹਉਮੈ ਹੰਕਾਰ ਨਾ ਬਣੇ, ਫਿਰ ਸਾਡਾ ਆਇਆ ਸਫਲਾ। ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ, ਸਾਡੇ ਤੇ ਮਿਹਰ ਕਰਨ, ਪੜ੍ਹਨ ਸੁਣਨ ਵਾਲਿਆਂ ਨੂੰ ਮਤ ਆਵੇ, ਅਸੀਂ ਨਾਮ ਕਮਾਈਏ, ਸ਼ੁਭ ਗੁਣ ਇਕੱਠੇ ਕਰੀਏ, ਸਾਡਾ ਆਇਆ ਸਫਲਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਸਤਿਗੁਰੂ ਗਰੀਬ ਨਵਾਜ ਮਿਹਰ ਕਰਨ। ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।